L P G cylinder ਫਟਣ ਦੀਆਂ ਬਹੁਤ ਸਾਰੀ ਘਟਨਾਵਾਂ ਅਸੀਂ ਦੇਖਦੇ ਹਾਂ, ਜਿਸ ਦੇ ਵਿੱਚ ਲੋਕਾਂ ਨੂੰ ਆਪਣੀਆਂ ਕੀਮਤੀ ਜਾਨਾਂ ਵੀ ਗਵਾਉਣੀਆਂ ਪੈਂਦੀਆਂ ਨੇ। ਦੱਸ ਦਈਏ ਕਿ ਸੋਸ਼ਲ ਮੀਡੀਆ ਤੇ ਆਏ ਦਿਨ ਗੈਸ ਸਿਲੰਡਰ ਫਟਣ ਦੀਆਂ ਜਾਂ ਫਿਰ ਲੀਕ ਹੋਣ ਦੀਆਂ ਖਬਰਾਂ ਸਾਹਮਣੇ ਆਉਂਦੀਆਂ ਹੀ ਰਹਿੰਦੀਆਂ ਨੇ ਤੇ ਕੁਝ ਵੀਡੀਓਜ਼ ਇਸ ਤਰ੍ਹਾਂ ਦੀ ਹੁੰਦੀਆਂ ਨੇ ਜਿਸ ਨੂੰ ਦੇਖਣ ਤੋਂ ਬਾਅਦ ਰੂਹ ਜਿਹੜੀ ਕੰਬ ਜਾਂਦੀ ਔਰ ਲੋਕ ਵੀ ਜਿਹੜੇ ਹੋਸ਼ ਗਵਾ ਬੈਠਦੇ ਨੇ ਕਿ ਆਖਿਰਕਾਰ ਇਹ ਕਿਵੇਂ ਹੋ ਗਿਆ। ਅਕਸਰ ਅਸੀਂ ਦੇਖਦੇ ਹਾਂ ਕਿ ਘਰਾਂ ਦੇ ਵਿੱਚ ਜਿਹੜੇ ਗੈਸ ਲੀਕ ਹੁੰਦੀ ਹੈ, ਲੇਕਿਨ ਅਸੀਂ ਉਸ ਦੇ ਵੱਲ ਧਿਆਨ ਨਹੀਂ ਦਿੰਦੇ, ਲੇਕਿਨ ਜਦੋਂ ਕੁਝ ਵੱਡਾ ਹਾਦਸਾ ਹੁੰਦਾ ਹੈ ਤਾਂ ਫਿਰ ਅਸੀਂ ਜਿਹੜੇ ਘਬਰਾ ਜਾਂਦੇ ਹਾਂ ਕਿ ਆਖਿਰਕਾਰ ਇਹ ਕੀ ਹੋ ਰਿਹਾ। ਦਰਅਸਲ ਸੋਸ਼ਲ ਮੀਡੀਆ ਤੇ ਇੰਨੀ ਦਿਨੀ ਇੱਕ ਵੀਡੀਓ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ L P G ਗੈਸ ਸਿਲੰਡਰ ਜਿਹੜਾ ਲੀਕ ਹੋ ਰਿਹਾ ਹੁੰਦਾ ਹੈ ਔਰ ਔਰਤ ਉਸ ਨੂੰ ਸੰਭਾਲਦੀ ਨਜ਼ਰ ਆ ਰਹੀ ਹੈ, ਲੇਕਿਨ ਜਦੋਂ ਤੇਜ਼ੀ ਦੇ ਨਾਲ ਗੈਸ ਪਾਈਪ ਦੇ ਵਿੱਚੋਂ ਬਾਹਰ ਨਿਕਲਣੀ ਸ਼ੁਰੂ ਹੋ ਜਾਂਦੀ ਹੈ ਤਾਂ ਉਸ ਤੋਂ ਬਾਅਦ ਔਰਤ ਉਸ ਨੂੰ ਛੱਡ ਕੇ ਕਮਰੇ ਦੇ ਵਿੱਚੋਂ ਬਾਹਰ ਨਿਕਲ ਜਾਂਦੀ ਹੈ, ਘਰ ਦੇ ਵਿੱਚੋਂ ਬਾਹਰ ਨਿਕਲ ਜਾਂਦੀ ਹੈ। ਤਾਂ ਹੌਲੀ-ਹੌਲੀ ਕਰਕੇ ਸਾਰੀ ਗੈਸ ਜਿਹੜੀ ਹੈ ਉਹ ਬਾਹਰ ਨਿਕਲ ਜਾਂਦੀ ਹੈ। ਜਦੋਂ ਸਿਲੰਡਰ ਖਾਲੀ ਹੋ ਜਾਂਦਾ ਹੈ ਤਾਂ ਪਤੀ ਪਤਨੀ ਥੋੜੇ ਟਾਈਮ ਬਾਅਦ ਉਸ ਸਿਲੰਡਰ ਦੇ ਨੇੜੇ ਜਿਵੇਂ ਹੀ ਜਾਂਦੇ ਨੇ ਤਾਂ ਘਰ ਦੇ ਵਿੱਚ ਜੋ ਗੈਸ ਇੱਕ ਬੱਦਲ ਵਾਂਗ ਬਣ ਗਈ ਸੀ, ਇੱਕ ਗੋਲੇ ਵਾਂਗ ਬਣ ਗਈ ਸੀ। ਇੱਕ ਜ਼ੋਰਦਾਰ ਧਮਾਕਾ ਜਿਹੜਾ ਕਿਚਨ ਦੇ ਵਿੱਚੋਂ ਹੁੰਦਾ ਹੈ ਤਾਂ ਡਰ ਕੇ ਜਿਹੜਾ ਕਿ ਲੋਕ ਇਹ ਦੋਨੋਂ ਪਤੀ ਪਤਨੀ ਉੱਥੋਂ ਬਾਹਰ ਚਲੇ ਜਾਂਦੇ ਨੇ। ਖੁਸ਼ਕਿਸਮਤੀ ਰਹੀ ਕਿ ਇਹਨਾਂ ਦੋਵਾਂ ਦੀ ਜਿਹੜੀ ਜਾਨ ਬਚ ਗਈ, ਕਿਉਂਕਿ ਘਰ ਦੇ ਦਰਵਾਜ਼ੇ ਖਿੜਕੀਆਂ ਜਿਹੜੀਆਂ ਖੁੱਲੀਆਂ ਹੋਈਆਂ ਸੀ। ਤਾਂ ਵੀਡੀਓ ਦੇਖਣ ਤੋਂ ਬਾਅਦ ਹਰ ਕੋਈ ਜਿਹੜਾ ਆਪਣੇ ਹੋਸ਼ ਗਵਾ ਬੈਠਾ ਹੈ ਕਿ ਆਖਿਰਕਾਰ ਏਡੇ ਵੱਡੇ ਹਾਦਸੇ ਦੇ ਵਿੱਚ ਇਹ ਲੋਕ ਕਿਵੇਂ ਬਚ ਗਏ ਨੇ। ਦਰਅਸਲ ਸਾਰੇ ਖਿੜਕੀਆਂ ਦਰਵਾਜ਼ੇ ਖੁੱਲੇ ਹੋਣ ਦੇ ਕਾਰਨ ਇਹਨਾਂ ਲੋਕਾਂ ਦੀ ਕਿਸਮਤ ਚੰਗੀ ਸੀ ਕਿ ਇਹਨਾਂ ਦੀ ਜਾਨ ਜਿਹੜੀ ਬਚ ਗਈ ਹੈ। L P G ਸਿਲੰਡਰ ਫਟਣ ਦੀਆਂ ਕਈ ਭਿਆਨਕ ਘਟਨਾਵਾਂ ਵਾਪਰੀਆਂ ਨੇ, ਜਿਨ੍ਹਾਂ ਦੇ ਵਿੱਚੋਂ ਲੋਕਾਂ ਨੂੰ ਆਪਣੀਆਂ ਜਾਨਾਂ ਵੀ ਗਵਾਉਣੀਆਂ ਪਈਆਂ ਨੇ। ਇਸ ਦੇ ਲਈ ਲੋਕਾਂ ਨੂੰ ਸਲਾਹ ਦਿੱਤੀ ਜਾਂਦੀ ਹੈ ਕਿ ਉਹ ਹਰ ਹਫ਼ਤੇ ਜਾਂ ਦਸ ਦਿਨ ਪਹਿਲਾਂ ਗੈਸ ਸਿਲੰਡਰਾਂ ਦੀ ਵਰਤੋਂ ਕਰਨ ਤੋਂ ਪਹਿਲਾਂ ਉਹਨਾਂ ਦੀ ਜਾਂਚ ਕਰਨ। ਸੋਸ਼ਲ ਮੀਡੀਆ ਤੇ ਅਜਿਹੀਆਂ ਬਹੁਤ ਸਾਰੀਆਂ ਵੀਡੀਓਜ਼ ਹਨ ਜਿਨ੍ਹਾਂ ਦੇ ਵਿੱਚ ਦੱਸਿਆ ਗਿਆ ਹੈ ਕਿ ਗੈਸ ਲੀਕੇਜ ਨੂੰ ਕਿਵੇਂ ਕੰਟਰੋਲ ਕਰਨਾ ਹੈ। ਸਿਲੰਡਰ ਦੇ ਰੈਗੂਲੇਟਰ ਏਰੀਆ ਨੂੰ ਅੱਗ ਲੱਗ ਜਾਂਦੀ ਹੈ, ਪਰ ਜਦੋਂ ਸਿਲੰਡਰ ਨੂੰ ਅੱਗ ਲੱਗ ਜਾਂਦੀ ਹੈ ਤਾਂ ਲੋਕ ਡਰ ਜਾਂਦੇ ਨੇ ਤੇ ਅੱਗ ਬੁਝਾਉਣ ਦੀ ਬਜਾਏ ਘਰ ਤੋਂ ਬਾਹਰ ਆ ਜਾਂਦੇ ਨੇ। ਹੁਣ ਇੱਕ ਅਜਿਹਾ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ ਹੈ ਤੇ ਇਸ ਵਾਇਰਲ ਵੀਡੀਓ ਨੂੰ ਦੇਖ ਕੇ ਕਿਸੇ ਦੇ ਵੀ ਹੋਸ਼ ਉੱਡ ਸਕਦੇ ਨੇ। ਇਸ ਵੀਡੀਓ ਦੇ ਵਿੱਚ ਇੱਕ ਔਰਤ ਇੱਕ ਘਰ ਦੇ ਵਿੱਚ ਲੀਕ ਹੋ ਰਹੇ ਗੈਸ ਸਿਲੰਡਰ ਨੂੰ ਸੰਭਾਲਦੀ ਦਿਖਾਈ ਦੇ ਰਹੀ ਹੈ। ਜਦੋਂ ਸਿਲੰਡਰ ਪਾਈਪ ਦੇ ਵਿੱਚੋਂ ਤੇਜ਼ੀ ਦੇ ਨਾਲ ਗੈਸ ਨਿਕਲਣੀ ਸ਼ੁਰੂ ਹੋ ਜਾਂਦੀ ਹੈ ਤਾਂ ਔਰਤ ਸਿਲੰਡਰ ਘਰ ਦੇ ਵਿੱਚ ਛੱਡ ਕੇ ਭੱਜ ਗਈ। ਹੌਲੀ-ਹੌਲੀ ਸਾਰੀ ਗੈਸ ਪਾਈਪ ਦੇ ਰਾਹੀਂ ਸਿਲੰਡਰ ਦੇ ਵਿੱਚੋਂ ਬਾਹਰ ਆ ਗਈ ਤੇ ਅੰਤ ਦੇ ਵਿੱਚ ਸਿਲੰਡਰ ਖਾਲੀ ਹੋ ਜਾਂਦਾ ਹੈ। ਇਸ ਤੋਂ ਬਾਅਦ ਪਤੀ ਪਤਨੀ ਘਰ ਆਏ ਅਤੇ ਰਸੋਈ ਦੇ ਬਾਹਰ ਪਏ ਸਿਲੰਡਰ ਦੇ ਰੈਗੂਲੇਟਰ ਨੂੰ ਬੰਦ ਕਰਨ ਵਾਲੇ ਹੀ ਸਨ ਕਿ ਰਸੋਈ ਦੇ ਵਿੱਚੋਂ ਪੂਰੇ ਘਰ ਦੇ ਵਿੱਚ ਫੈਲੀ ਗੈਸ ਨੇ ਅੱਗ ਫੜ ਲਈ ਤੇ ਅੱਗ ਦੇ ਬੱਦਲ ਦੇ ਵਿੱਚ ਬਦਲ ਗਈ।